ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ moolmantar ਦੇ ਜਾਪ ਦੀ ਤਾਕਤ ਨੂੰ ਵੇਖਣਾ, ਤੇ ਤੁਸੀਂ ਇਸ 10 ਕੰਮ ਨੂੰ ਕਰ ਲਓ, ਫਿਰ ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਚਮਤਕਾਰ ਹੋ ਜਾਣੇ ਹਨ। ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਤੇ ਨਾਲ ਹੀ ਨਾਲ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਇੱਕ ਗੱਲ ਬਹੁਤ ਹੀ ਕੀਮਤੀ ਹੈ ਤੇ ਸਾਡੇ ਕੰਮ ਆਉਣ ਵਾਲੀ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਜੀ moolmantar ਦੇ ਜਾਪ ਦੇ ਬਾਰੇ, ਮੂਲ ਮੰਤਰ ਜੀ ਦੇ ਜਾਪ ਦੀ ਤਾਕਤ ਬਾਰੇ, ਮੂਲ ਮੰਤਰ ਜੀ ਦਾ ਜਾਪ ਕਰਨ ਦੀ ਸਹੀ ਵਿਧੀ ਦੇ ਬਾਰੇ। ਭਾਵ ਕਿ moolmantar ਦਾ ਜਾਪ ਦੇ ਨਾਲ ਜੁੜੇ ਹੋਏ ਜੋ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਹਨ, ਸ਼ੰਕੇ ਹਨ, ਉਹ ਸਾਰੇ ਹੀ ਦੂਰ ਹੋ ਜਾਣਗੇ। ਅੱਜ ਦੀ ਇਸ ਵੀਡੀਓ ਨੂੰ ਸੁਣ ਕੇ ਤੁਹਾਨੂੰ ਅਹਿਸਾਸ ਹੋਵੇਗਾ ਖੁਦ ਹੀ ਕਿ moolmantar ਦੇ ਜਾਪ ਦੇ ਵਿੱਚ ਕਿੰਨੀ ਤਾਕਤ ਤੇ ਕਿੰਨੀ ਸ਼ਕਤੀ ਹੈ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਆਪਣੇ ਹੋਰ ਵੀ ਭੈਣ ਭਰਾਵਾਂ ਨੂੰ ਤੁਸੀਂ ਸ਼ੇਅਰ ਕਰ ਦੇਣਾ ਜੀ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਸਾਧ ਸੰਗਤ ਜੀ, ਮੂਲ ਮੰਤਰ ਜੀ ਦਾ ਜਾਪ ਕਰਨ ਵਾਲੇ ਭੈਣ ਭਰਾ ਇਹਨਾਂ 10 ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਪਰ ਇਹ 10 ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਤੋਂ ਪਹਿਲਾਂ ਬਹੁਤ ਹੀ ਜ਼ਰੂਰੀ ਹੈ ਜੀ ਕਿ moolmantar ਦਾ ਜਾਪ ਅਸਲ ਵਿੱਚ ਹੈ ਕੀ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਨੇ ਜਿਹੜੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਆਖਦੇ ਹਨ ਕਿ ਜਿਸ ਘਰ ਦੇ ਵਿੱਚ moolmantar ਦਾ ਜਾਪ ਹੁੰਦਾ ਹੈ ਨਾ, ਤਾਂ ਸਮਝ ਲਓ ਉਸ ਘਰ ਦੇ ਪਰਿਵਾਰ ਦੇ ਸਿਰ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਬਣਿਆ ਰਹਿੰਦਾ ਹੈ। ਉਸ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜਿਸ ਘਰ ਦੇ ਵਿੱਚ moolmantar ਦਾ ਜਾਪ ਹੋਵੇ ਨਾ, ਉਸ ਘਰ ਵਿੱਚ ਪਰਿਵਾਰ ਦੀ ਬਾਂਹ ਵੱਲ ਕੋਈ ਵੇਖ ਵੀ ਨਹੀਂ ਸਕਦਾ। ਉਸ ਘਰ ਪਰਿਵਾਰ ਦੇ ਜੀਆਂ ਦੇ ਕਿਸੇ ਵੀ ਤਰੀਕੇ ਨਾਲ ਕੋਈ ਨੁਕਸਾਨ ਨਹੀਂ ਪਹੁੰਚ ਸਕਦਾ। ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਜਿੱਥੇ moolmantar ਦਾ ਜਾਪ, ਉੱਥੇ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦੀ ਉੱਥੇ ਕਿਰਪਾ ਵੀ ਪ੍ਰਤੱਖ ਹੀ ਵਰਤਦੀ ਹੈ। ਸੋ ਹਰ ਧਰਤੀ ਵਿੱਚ moolmantar ਦਾ ਜਾਪ ਹੋਣਾ ਚਾਹੀਦਾ ਹੈ। ਹਰ ਜੀਅ ਨੂੰ moolmantar ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ।
ਜੇਕਰ ਤੁਸੀਂ moolmantar da jaap ਕਰਦੇ ਹੋ ਤਾਂ ਬੜੇ ਹੀ ਵੱਡੇ ਭਾਗਾਂ ਵਾਲੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ। ਜੇਕਰ ਅਜੇ ਤੱਕ ਮੂਲ ਮੰਤਰ ਜੀ ਦਾ ਜਾਪ ਕਰਨਾ ਤੁਸੀਂ ਸ਼ੁਰੂ ਨਹੀਂ ਕੀਤਾ ਤਾਂ ਅੱਜ ਦੀ ਵੀਡੀਓ ਨੂੰ ਪੂਰਾ ਸੁਣ ਲਓ ਤੇ ਅੱਜ ਤੋਂ moolmantar da jaap ਕਰਨਾ ਸ਼ੁਰੂ ਕਰ ਦਿਓ। ਆਓ ਗੱਲ ਕਰਦੇ ਹਾਂ ਹੁਣ ਜੀ ਕਿ moolmantar da jaap ਕਰਨ ਵਾਲਿਆਂ ਦੇ ਲਈ ਉਹ ਕਿਹੜੀਆਂ 10 ਜ਼ਰੂਰੀ ਗੱਲਾਂ ਹਨ ਜੋ ਤੁਹਾਨੂੰ ਸਮਝਣੀਆਂ ਬੜੀਆਂ ਜ਼ਰੂਰੀ ਹਨ, ਉਹ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਸਾਧ ਸੰਗਤ ਜੀ, ਵੈਸੇ ਤਾਂ moolmantar da jaap ਕਰਨ ਦੀ ਨਹੀਂ ਸਾਡੇ ਉੱਤੇ ਸਮੇਂ ਦੀ ਕੋਈ ਪਾਬੰਦੀ ਨਹੀਂ ਹੁੰਦੀ। ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ moolmantar da jaap ਕਰ ਸਕਦੇ ਹਾਂ ਜਾਂ ਗੁਰਬਾਣੀ ਦਾ ਕੋਈ ਵੀ ਪਾਠ ਆਪਾਂ ਦਿਨ ਦੇ ਵਿੱਚ ਕਿਸੇ ਵੇਲੇ ਵੀ ਕਰ ਸਕਦੇ ਹਾਂ। ਜਦੋਂ ਵੀ ਆਪਾਂ ਪਾਠ ਕਰਾਂਗੇ ਜਾਂ moolmantar da jaap ਕਰਾਂਗੇ, ਸਾਡੇ ਉੱਤੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਆਪ ਵਰਤਣੀ ਸ਼ੁਰੂ ਹੋ ਜਾਵੇਗੀ। ਪਰ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਦੱਸੀ ਜਾਂਦੀ ਹੈ, ਕਿਉਂਕਿ ਅੰਮ੍ਰਿਤ ਵੇਲਾ ਜਿਹੜਾ ਹੁੰਦਾ ਹੈ ਨਾ, ਆਪਣੇ ਆਪ ਵਿੱਚ ਹੀ ਇੱਕ ਬੜਾ ਪਾਵਰਫੁਲ ਵੇਲਾ ਹੁੰਦਾ ਹੈ। ਇਹ ਵੇਲਾ ਇੱਕਦਮ ਸ਼ਾਂਤ, ਪਵਿੱਤਰ ਅਤੇ ਰੂਹਾਨੀਅਤ ਦੇ ਨਾਲ ਭਰਿਆ ਹੋਇਆ ਵੇਲਾ ਹੁੰਦਾ ਹੈ। ਇਸ ਵੇਲੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਰੱਬੀ ਰੂਹਾਂ ਉੱਠ ਕੇ ਉਸ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪ ਰਹੀਆਂ ਹੁੰਦੀਆਂ ਹਨ। ਇਸ ਕਰਕੇ ਇਸ ਵੇਲੇ ਦੇ ਵਿੱਚ ਕੋਈ ਵੀ ਉੱਠ ਕੇ ਨਾਮ ਜਪਣਾ ਜੇਕਰ ਸ਼ੁਰੂ ਕਰ ਦੇਵੇ, ਉਹਦਾ ਮਨ ਬੜਾ ਹੀ ਛੇਤੀ ਗੁਰੂ ਚਰਨਾਂ ਦੇ ਨਾਲ ਜੁੜ ਜਾਂਦਾ ਹੈ। ਸੋ ਜੇਕਰ ਤੁਸੀਂ moolmantar da jaap ਅੰਮ੍ਰਿਤ ਵੇਲੇ ਉੱਠ ਕੇ ਕਰੋਗੇ ਤਾਂ ਵੇਖਿਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਬੜੀ ਜਲਦੀ ਹੋਣੀ ਸ਼ੁਰੂ ਹੋ ਜਾਵੇਗੀ। ਬਾਕੀ ਦਿਨ ਦੇ ਵਿੱਚ ਸਾਡੇ ਕੰਮ ਧੰਦੇ, ਸਾਡੇ ਜ਼ਿੰਦਗੀ ਦੇ ਕਈ ਮਸਲੇ ਤੇ ਝਮੇਲੇ ਸਾਡੇ ਸਾਹਮਣੇ ਆਉਂਦੇ ਹਨ। ਸਾਡਾ ਮਨ ਅਸ਼ਾਂਤ ਹੁੰਦਾ ਹੀ ਰਹਿੰਦਾ ਹੈ, ਮਨ ਉਲਝਿਆ ਰਹਿੰਦਾ ਹੈ। ਪਰ ਸਵੇਰੇ ਸਵੇਰੇ ਸਾਡਾ ਮਨ ਇੱਕਦਮ ਸਹਿਜ ਸ਼ਾਂਤ ਅਵਸਥਾ ਦੇ ਵਿੱਚ ਹੁੰਦਾ ਹੈ। ਸੋ ਇਸ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ moolmantar da jaap ਜ਼ਰੂਰ ਕਰਨਾ ਚਾਹੀਦਾ ਹੈ। ਅੰਮ੍ਰਿਤ ਵੇਲੇ ਦੇ ਨਾਲ ਦੀ ਕੋਈ ਰੀਸ ਨਹੀਂ ਹੁੰਦੀ। ਤੇ ਦੂਸਰੀ ਗੱਲ ਕਿ ਜਦੋਂ ਅੰਮ੍ਰਿਤ ਵੇਲੇ ਉੱਠਦੇ ਹੋ ਤੁਸੀਂ moolmantar da jaap ਕਰਨਾ ਸ਼ੁਰੂ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਗੁਰਮੰਤਰ ਜਪੋ, ਭਾਵ ਕਿ ਕੁਝ ਸਮਾਂ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਾਪ ਕਰ ਲਓ, ਵਾਹਿਗੁਰੂ ਜੀ ਦਾ ਨਾਮ ਜਪੋ। ਉਸ ਤੋਂ ਬਾਅਦ ਮਾਲਕ ਦਾ ਸ਼ੁਕਰਾਨਾ ਕਰੋ ਕਿ ਹੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਦਾ ਸ਼ੁਕਰ ਹੈ, ਕੋਟਾਨ ਕੋਟ ਧੰਨਵਾਦ ਹੈ, ਤੁਸੀਂ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗਣਾ ਬਖਸ਼ਿਆ ਹੈ, ਆਪਣਾ ਨਾਮ ਜਪਾਇਆ ਹੈ। ਤੇ ਨਾਲ ਹੀ ਨਾਲ ਇਹ ਅਰਦਾਸ ਬੇਨਤੀ ਕਰਨੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੂਲ ਮੰਤਰ ਜੀ ਦੇ ਜਾਪ ਦੀ ਸੇਵਾ ਕਰਵਾ ਲੈਣਾ ਜੀ। ਤੀਸਰੀ ਗੱਲ ਸਾਧ ਸੰਗਤ ਜੀ, moolmantar ਜੀ ਦਾ ਜਾਪ ਆਪਾਂ ਜਿੰਨਾ ਹੀ ਕਰਾਂਗੇ ਓਨਾ ਹੀ ਫਲ ਸਾਡੀ ਝੋਲੀ ਦੇ ਵਿੱਚ ਪੈ ਜਾਣਾ ਹੈ।
ਤੁਸੀਂ ਜਿੰਨਾ ਸਮਾਂ ਬੈਠ ਕੇ ਹਾਜ਼ਰੀ ਲਗਵਾ ਸਕਦੇ ਹੋ, ਜ਼ਰੂਰ ਲਗਵਾਇਆ ਕਰੋ। ਵੱਧ ਤੋਂ ਵੱਧ ਸਮਾਂ ਹੁਣ ਗੁਰਮੰਤਰ ਤੇ ਮੂਲਮੰਤਰ ਜੀ ਦਾ ਜਾਪ ਕਰਨ ਦੇ ਲਈ ਕੱਢਿਆ ਕਰੋ। ਪਰ ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡੇ ਕੋਲ ਅੰਮ੍ਰਿਤ ਵੇਲੇ ਦਾ ਸਮਾਂ ਬੜਾ ਘੱਟ ਹੁੰਦਾ ਹੈ, ਹੋਰ ਵੀ ਕੰਮ ਧੰਦੇ ਨਿਬੇੜਨੇ ਹੁੰਦੇ ਹਨ, ਫਿਰ ਘੱਟੋ ਘੱਟ 24 ਮਿੰਟ ਮੂਲਮੰਤਰ ਜੀ ਦੇ ਜਾਪ ਲਈ ਜ਼ਰੂਰੀ ਕੱਢਣੇ ਚਾਹੀਦੇ ਹਨ। ਵੈਸੇ ਤਾਂ ਚਲੋ ਸਾਨੂੰ ਘੱਟੋ ਘੱਟ 1 ਘੰਟਾ ਜਾਂ ਸਵਾ ਘੰਟਾ ਬੈਠਣਾ ਚਾਹੀਦਾ, ਪਰ ਜੇਕਰ ਤੁਸੀਂ ਇੰਨਾ ਸਮਾਂ ਨਹੀਂ ਕੱਢ ਪਾਉਂਦੇ ਤਾਂ ਫਿਰ ਘੱਟੋ ਘੱਟ 24 ਮਿੰਟ ਤਾਂ ਕੱਢ ਹੀ ਸਕਦੇ ਹੋ। 24 ਮਿੰਟ ਤੋਂ ਘੱਟ ਨਾ ਬੈਠੋ ਤੇ 24 ਮਿੰਟ ਬੈਠ ਕੇ moolmantar da jaap ਕਰਨਾ ਬੜਾ ਜ਼ਰੂਰੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਫਿਰ ਹਾਜ਼ਰ ਨਾਜ਼ਰ ਜਾਣ ਕੇ ਹੀ ਜਾਪ ਕਰਨਾ ਹੈ। ਇੰਜ ਮਹਿਸੂਸ ਕਰਨਾ ਹੈ ਮੇਰੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਬੈਠੇ ਹੋਏ ਹਨ ਤੇ ਤੁਸੀਂ ਉਹਨਾਂ ਨੂੰ ਗੁਣਗਾਨ ਕਰ ਰਹੇ ਹੋ। ਜੇਕਰ ਤੁਸੀਂ ਮਾਲਾ ਦਾ ਸਹਾਰਾ ਲੈਣਾ ਚਾਹੁੰਦੇ ਹੋ ਤੇ ਤੁਸੀਂ ਜ਼ਰੂਰ ਲੈ ਸਕਦੇ ਹੋ। ਜੇਕਰ ਮਾਲਾ ਦਾ ਸਹਾਰਾ ਨਹੀਂ ਲੈਣਾ ਤਾਂ ਉਹ ਤੁਹਾਡੀ ਮਰਜ਼ੀ, ਤੁਸੀਂ ਉੱਦਾਂ ਵੀ moolmantar da jaap ਕਰ ਸਕਦੇ ਹੋ। ਬਸ ਮਨ ਜਿਹੜਾ ਹੈ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਹੀ ਪਾਠ ਕਰਨਾ ਹੈ। ਉਸ ਤੋਂ ਬਾਅਦ ਕਿ ਜਿੱਥੇ ਤੁਸੀਂ ਪਾਠ ਕਰਨਾ ਹੈ ਉਹ ਜਗ੍ਹਾ ਨਿਰਧਾਰਿਤ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸਾਧ ਸੰਗਤ ਜੀ ਇੱਕੋ ਇੱਕੋ ਜਗ੍ਹਾ ਹੁੰਦੀ ਹੈ, ਇੱਕੋ ਹੀ ਸਮਾਂ ਬਹੁਤ ਮਾਇਨੇ ਰੱਖਦਾ ਹੈ। ਹਰ ਰੋਜ਼ ਇੱਕੋ ਸਮੇਂ ਤੇ ਬੈਠੋ, ਇੱਕੋ ਜਗ੍ਹਾ ਤੇ ਬੈਠ ਕੇ ਪਾਠ ਕਰੋ, ਭਜਨ ਬੰਦਗੀ ਕਰੋ, ਕਿਉਂਕਿ ਮਹਾਂਪੁਰਖ ਜੀ ਆਖਦੇ ਹਨ ਜਦੋਂ ਆਪਾਂ ਉਸੇ ਹੀ ਜਗ੍ਹਾ ਤੇ ਹਰ ਰੋਜ਼ ਭਜਨ ਬੰਦਗੀ ਕਰਦੇ ਹਾਂ, ਉਹ ਜਗ੍ਹਾ ਵੀ ਫਿਰ ਬਹੁਤ ਹੀ ਪਵਿੱਤਰ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਸ ਵੀ ਜਗ੍ਹਾ ਤੇ ਤੁਸੀਂ ਪਾਠ ਕਰ ਰਹੇ ਹੋ ਨਾ, ਉਸ ਦੀ ਸਾਫ਼ ਸਫਾਈ ਵੀ ਜ਼ਰੂਰ ਰੱਖਿਆ ਕਰੋ। ਉਹ ਜਗ੍ਹਾ ਜਿਹੜੀ ਹੈ ਸਾਫ਼ ਸੁਥਰੀ ਜਿੰਨੀ ਹੋਵੇਗੀ, ਓਨਾ ਹੀ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਵੇਗੀ। ਸਵੇਰੇ ਸਵੇਰ ਉੱਠਦਿਆਂ ਸਾਰ ਇਸ਼ਨਾਨ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ਼ਨਾਨ ਕਰਕੇ ਹੀ ਭਜਨ ਬੰਦਗੀ ਕਰਨੀ ਚਾਹੀਦੀ ਹੈ। ਜੇਕਰ ਸਰੀਰ ਦੁੱਖ ਕੋਈ ਵੀ ਹੈ, ਜੇਕਰ ਤੁਹਾਨੂੰ ਲੱਗਦਾ ਹੈ ਤੁਸੀਂ ਬਿਨਾਂ ਇਸ਼ਨਾਨ ਕੀਤਿਆਂ ਹੀ ਮਨ ਲਾ ਕੇ ਭਗਤੀ ਕਰ ਸਕਦੇ ਹੋ, ਤਾਂ ਉਹ ਗੱਲ ਵੱਖਰੀ ਹੈ ਸਾਧ ਸੰਗਤ ਜੀ। ਪਰ ਕੋਸ਼ਿਸ਼ ਕਰੋ ਕਿ ਇਸ਼ਨਾਨ ਕਰਕੇ ਫਿਰ ਹੀ ਭਜਨ ਬੰਦਗੀ ਕੀਤੀ ਜਾਵੇ, ਫਿਰ ਹੀ moolmantar da jaap ਕੀਤਾ ਜਾਵੇ। ਵੈਸੇ ਇਸ਼ਨਾਨ ਦਾ ਸੰਬੰਧ ਸਾਡੇ ਤਨ ਨਾਲ ਹੈ, ਮਨ ਦੇ ਨਾਲ ਇਹਦਾ ਕੋਈ ਵੀ ਸੰਬੰਧ ਨਹੀਂ ਹੈ। ਪਰ ਹਾਂ, ਜਦੋਂ ਆਪਾਂ ਪਾਠ ਕਰਨਾ ਹੁੰਦਾ ਹੈ ਤਾਂ ਸਾਨੂੰ ਬੰਦਗੀ ਕਰਦੇ ਸਮੇਂ ਸੋਚਣਾ ਜ਼ਰੂਰ ਚਾਹੀਦਾ ਹੈ ਕਿ ਕੋਸ਼ਿਸ਼ ਕਰੋ ਕਿ ਇਸ਼ਨਾਨ ਕੀਤਾ ਹੀ ਜਾਵੇ, ਫਿਰ ਹੀ ਤੁਸੀਂ ਭਜਨ ਬੰਦਗੀ ਤੇ ਪਾਠ ਪੂਜਾ ਕਰੋ। ਇਹਦੇ ਨਾਲ ਤੁਹਾਡਾ ਤਨ ਚੁਸਤੀ ਫੁਰਤੀ ਵਾਲਾ ਹੋ ਜਾਵੇਗਾ ਤੇ ਆਲਸ ਤੋਂ ਤੁਹਾਨੂੰ ਦੂਰੀ ਬਣ ਜਾਵੇਗੀ।
ਉਸ ਤੋਂ ਬਾਅਦ ਇਸ ਗੱਲ ਦਾ ਖਾਸ ਤੌਰ ਤੇ ਜ਼ਰੂਰ ਧਿਆਨ ਰੱਖਿਓ ਕਿ ਜਦੋਂ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ, ਅੱਖਾਂ ਬੰਦ ਕਰਕੇ ਹੀ ਜਾਪ ਕਰਨਾ ਹੈ ਤੇ ਉੱਚੀ ਬੋਲ ਕੇ ਕਰਨਾ ਹੈ, ਤਾਂ ਕਿ ਜਿਹੜੇ ਤੁਸੀਂ ਬੋਲ ਆਪਣੇ ਮੂੰਹ ਵਿੱਚੋਂ ਬੋਲ ਰਹੇ ਹੋ, ਉਹਨਾਂ ਦੀ ਆਵਾਜ਼ ਤੁਹਾਡੇ ਹੀ ਕੰਨ ਜਿਹੜੇ ਹਨ ਉਹ ਸੁਣ ਸਕਣ। ਮਨ ਆਪਣੀ ਰਸਨਾ ਦੇ ਰਾਹੀਂ moolmantar da jaap ਕਰਨਾ ਹੈ ਤੇ ਖੁਦ ਹੀ ਆਪਣੇ ਕੰਨਾਂ ਦੇ ਰਾਹੀਂ ਇਸ ਜਾਪ ਨੂੰ ਸੁਣਨਾ ਹੈ। ਬੋਲਣਾ ਅਤੇ ਆਪਣੇ ਆਪ ਦਾ ਸੁਣਨਾ, ਇਹ ਅਭਿਆਸ ਹੀ ਸਾਡੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਬੜੀ ਜਲਦੀ ਜੋੜ ਦੇਵੇਗਾ। ਸਾਡਾ ਮਨ ਫਿਰ ਇੱਧਰ ਉੱਧਰ ਨਹੀਂ ਭਟਕਦਾ। ਉਸ ਤੋਂ ਬਾਅਦ ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ ਕਿ ਕੁਝ ਲੋਕ ਫਲ ਦੀ ਇੱਛਾ ਰੱਖ ਕੇ ਗੁਰਬਾਣੀ ਦਾ ਪਾਠ ਕਰਦੇ ਹਨ ਜਾਂ moolmantar da jaap ਕਰਦੇ ਹਨ। ਮਨ ਦੇ ਵਿੱਚ ਇੱਛਾ ਆਉਣੀ ਇਹ ਸੁਭਾਵਿਕ ਗੱਲ ਹੈ, ਕਿਉਂਕਿ ਮਨੁੱਖੀ ਜਿਹੜਾ ਮਨ ਹੁੰਦਾ ਹੈ ਨਾ, ਕਈ ਤਰ੍ਹਾਂ ਦੀਆਂ ਇੱਛਾਵਾਂ ਪਾਲ ਕੇ ਬੈਠਾ ਹੁੰਦਾ ਹੈ। ਪਰ ਸਾਧ ਸੰਗਤ ਜੀ, ਜਦੋਂ ਆਪਾਂ ਕਿਸੇ ਇੱਛਾ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਪਾਠ ਪੂਜਾ ਕਰਦੇ ਹਾਂ ਤਾਂ ਫਿਰ ਸਾਡਾ ਮਨ ਉਹ ਇੱਛਾ ਦੇ ਵਿੱਚ ਹੀ ਲੱਗਿਆ ਰਹਿੰਦਾ ਹੈ। ਕਦੇ ਵੀ ਮਨ ਗੁਰੂ ਚਰਨਾਂ ਦੇ ਨਾਲ ਜੁੜ ਹੀ ਨਹੀਂ ਪਾਉਂਦਾ, ਕਿਉਂਕਿ ਉਸ ਦੇ ਪਿੱਛੇ ਸਾਡਾ ਸਵਾਰਥ ਜੁੜਿਆ ਹੁੰਦਾ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਮਹਾਂਪੁਰਖ ਜੀ ਆਖਦੇ ਹਨ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਭਜਨ ਬੰਦਗੀ ਉਹਦੇ ਪਿਆਰ ਵਿੱਚ ਭਿੱਜ ਕੇ ਹੀ ਕੀਤੀ ਜਾਵੇ ਤਾਂ ਹੀ ਤੁਹਾਨੂੰ ਪਰਮਾਤਮਾ ਜੀ ਦਾ ਮੇਲ ਹੋਵੇਗਾ। ਜਦੋਂ ਆਪਾਂ ਉਹਨਾਂ ਦੇ ਸੱਚੇ ਦੇ ਨਾਮ ਨਾਲ ਜੁੜ ਗਏ, ਉਹਨਾਂ ਨੂੰ ਪਿਆਰ ਵਿੱਚ ਭਿੱਜ ਕੇ ਯਾਦ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਦੀ ਕਿਰਪਾ ਆਪਣੇ ਆਪ ਹੀ ਸਾਡੇ ਤੇ ਵਰਤਣੀ ਸ਼ੁਰੂ ਹੋ ਜਾਣੀ ਹੈ। ਫਿਰ ਕਿਸੇ ਵੀ ਚੀਜ਼ ਦੀ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਘਾਟ ਨਹੀਂ ਰਹਿ ਜਾਣੀ। ਤੁਹਾਡੇ ਮਨ ਦੇ ਵਿੱਚ ਇੱਛਾਵਾਂ ਆਉਣ ਤੋਂ ਪਹਿਲਾਂ ਹੀ ਪਰਮਾਤਮਾ ਜੀ ਨੇ ਤੁਹਾਡੀਆਂ ਪੂਰੀਆਂ ਕਰ ਦੇਣੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬੜੇ ਜ਼ਿਆਦਾ ਹੀ ਦਿਆਲੂ ਤੇ ਬੜੇ ਜ਼ਿਆਦਾ ਕਿਰਪਾਲੂ ਹਨ। ਉਹ ਅੰਤਰਜਾਮੀ ਪਾਤਸ਼ਾਹ ਹਨ ਤੇ ਤੁਹਾਡੇ ਦਿਲਾਂ ਦੀਆਂ ਜਾਣਦੇ ਹਨ। ਤੁਹਾਨੂੰ ਕਦੇ ਵੀ ਕੁਝ ਦੱਸਣ ਦੀ ਲੋੜ ਨਹੀਂ ਪਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਸਾਧ ਸੰਗਤ ਜੀ ਕਮੀ ਨਹੀਂ ਹੈ। ਜਦੋਂ ਉਹ ਬੜੀ ਖੁਸ਼ੀ ਨਾਲ ਦਿੰਦੇ ਹਨ ਤਾਂ ਸਾਡੀ ਸੂਰਤ ਤੋਂ, ਭਾਵ ਕਿ ਸਾਡੀ ਸੋਚ ਤੋਂ ਕਿਤੇ ਵੱਧ ਕੇ ਸਾਨੂੰ ਦੇ ਦਿੰਦੇ ਹਨ। ਸੋ ਇਸ ਕਰਕੇ ਨਾ ਉਹ ਮਾਲਕ ਦਾ ਨਾਮ ਵੀ, ਗਿਆਨ ਵੀ ਇੱਕ ਬਹੁਤ ਹੀ ਵਧੀਆ ਇੱਕ ਜ਼ਰੀਆ ਹੈ ਜੀ। ਜੇਕਰ ਅਸੀਂ ਉਹਨਾਂ ਦੇ ਨਾਮ ਨਾਲ ਜੁੜ ਜਾਂਦੇ ਹਾਂ ਤੇ ਪਰਮਾਤਮਾ ਜੀ ਸਾਡੇ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰ ਦੇਣਗੇ। ਇੱਕ ਗੱਲ ਹੋਰ ਤੁਸੀਂ ਖਾਸ ਤੌਰ ਤੇ ਧਿਆਨ ਵਿੱਚ ਰੱਖਣੀ ਹੈ ਸਾਧ ਸੰਗਤ ਜੀ, ਕਿ ਕੁਝ ਵਿਦਵਾਨ ਮਹਾਂਪੁਰਖ ਆਖਦੇ ਹਨ moolmantar da jaap ਗੁਰਪ੍ਰਸਾਦ ਤੱਕ ਹੀ ਹੁੰਦਾ ਹੈ। ਕੁਝ ਆਖਦੇ ਹਨ ਨਾਨਕ ਹੋਸੀ ਵੀ ਸੱਚ ਤੱਕ ਲਿਖਿਆ ਹੈ। ਇਸ ਵਿਸ਼ੇ ਤੇ ਆਪਾਂ ਵਿਚਾਰ ਸਿਰਫ ਇੰਨੀ ਹੈ ਕਿ ਤੁਸੀਂ ਜਿੱਥੋਂ ਤੱਕ ਵੀ moolmantar da jaap ਕਰਦੇ ਹੋ, ਭਾਵੇਂ ਤੁਸੀਂ ਗੁਰਪ੍ਰਸਾਦ ਤੱਕ ਕਰੋ ਤੇ ਭਾਵੇਂ ਤੁਸੀਂ ਨਾਨਕ ਹੋਸੀ ਵੀ ਸੱਚ ਤੱਕ ਕਰਦੇ ਹੋ, ਬਸ ਪਾਠ ਕਰਨ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜ਼ਰੂਰ ਕਰ ਦਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਕੁਝ ਨਹੀਂ ਪਤਾ, ਤੁਸੀਂ ਤਾਂ ਜਾਣੀ ਜਾਣ ਹੋ, ਮੇਰੀ ਇਹ ਸੇਵਾ ਆਪਣੇ ਚਰਨਾਂ ਵਿੱਚ ਪ੍ਰਵਾਨ ਕਰ ਲੈਣਾ ਜੀ।
ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਮਨ ਦੀ ਭਾਵਨਾ ਨੂੰ ਵੇਖਦਿਆਂ ਹੋਇਆਂ ਸਾਡੇ ਮਨ ਦੇ ਪ੍ਰੇਮ ਪਿਆਰ ਨੂੰ ਵੇਖਦੇ ਹਨ। ਇਸ ਤੋਂ ਬਾਅਦ ਇੱਕ ਗੱਲ ਹੋਰ ਖਾਸ ਧਿਆਨ ਵਿੱਚ ਰੱਖ ਲੈਣੀ ਹੈ। ਇਹ ਨਹੀਂ ਕਿ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰ ਲਈ, ਪਾਠ ਕਰ ਲਿਆ, moolmantar da jaap ਕਰ ਲਿਆ ਤੇ ਫਿਰ ਸਾਰਾ ਦਿਨ ਧੁੰਮੀ ਉੱਠ ਲੈਂਦੇ ਹਾਂ, ਚੁਗਲੀ ਠੱਗੀ ਠਕੋਰੀ ਕਰਦੇ ਹਾਂ। ਪੂਰਾ ਹੀ ਦਿਨ ਸਾਡਾ ਕਿਸੇ ਨੂੰ ਉਪਦੇਸ਼ ਦੇਣ ਵਿੱਚ ਲੰਘ ਜਾਂਦਾ ਹੈ। ਸਾਧ ਸੰਗਤ ਜੀ, ਹੱਕ ਸੱਚ ਦੀ ਕਮਾਈ ਕਰਨੀ ਹੈ, ਸੱਚ ਬੋਲਣਾ ਹੈ ਤੇ ਜਿਹੜਾ ਹੈ ਝੂਠ ਉਸ ਤੋਂ ਵਰਜਣਾ ਵੀ ਹੈ ਤੇ ਖੁਦ ਵੀ ਨਹੀਂ ਬੋਲਣਾ, ਮਤਲਬ ਗੁਰੂ ਉਪਦੇਸ਼ਾਂ ਦੀ ਮਿਸਾਲ ਤੇ ਚੱਲਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਫਿਰ ਹੀ ਖੁਸ਼ੀਆਂ ਮਿਲਣੀਆਂ ਹਨ। ਸਵੇਰੇ ਉੱਠ ਕੇ ਭਜਨ ਬੰਦਗੀ ਕਰਿਆ ਕਰੋ, ਥੋੜ੍ਹਾ ਦਿਨ ਨਹੀਂ ਤੇ ਜਿੰਨਾ ਵੀ ਸਮਾਂ ਤੁਹਾਡੇ ਕੋਲੋਂ ਹੋ ਸਕੇ ਓਨੇ ਹੀ ਸਮਾਂ ਪਾਠ ਕਰ ਲਿਆ ਕਰੋ। ਗਲਤ ਕੰਮਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਸਭ ਤੋਂ ਜ਼ਰੂਰੀ ਗੱਲ ਹੈ ਜੀ ਕਿ ਜੇਕਰ ਤੁਸੀਂ moolmantar da jaap ਕਰਦੇ ਹੋ, ਗੁਪਤ ਰੂਪ ਵਿੱਚ ਵੀ ਕਰ ਸਕਦੇ ਹੋ। ਉਹਦੀ ਚਰਚਾ ਹਰ ਥਾਂ ਸਾਨੂੰ ਨਹੀਂ ਕਰਨੀ ਚਾਹੀਦੀ। ਮੈਂ ਇੰਨਾ ਸਮਾਂ ਬੈਠ ਕੇ ਪਰਮਾਤਮਾ ਦਾ ਨਾਮ ਜਪਦਾ ਹਾਂ। ਕਦੇ ਵੀ ਮਨ ਵਿੱਚ ਹਉਮੈ ਤੇ ਹੰਕਾਰ ਨਹੀਂ ਆਉਣਾ ਚਾਹੀਦਾ। ਫਿਰ ਉੱਥੇ ਅਸੀਂ ਆਪਣਾ ਸਭ ਕੁਝ ਗਵਾ ਬੈਠਦੇ ਹਾਂ। ਸੋ ਜਿੰਨੀ ਵੀ ਭਗਤੀ ਕਰਦੇ ਹੋ, ਕੋਈ ਨੇਕ ਕਮਾਈ ਕਰਦੇ ਹੋ, ਧਰਤੀ ਦੇ ਉੱਤੇ ਕੋਈ ਵੀ ਐਸਾ ਕੰਮ ਕਰ ਦਿੰਦੇ ਹੋ, ਜੇਕਰ ਕਿਸੇ ਦੀ ਮਦਦ ਵੀ ਕਰਦੇ ਹੋ, ਕਿਸੇ ਗਰੀਬ ਦਾ ਭਲਾ ਵੀ ਕਰਦੇ ਹੋ, ਕਦੇ ਵੀ ਮਨ ਵਿੱਚ ਹਉਮੈ ਹੰਕਾਰ ਨਾ ਲੈ ਕੇ ਆਓ ਕਿ ਇਹ ਕੰਮ ਮੈਂ ਕੀਤਾ ਹੈ। ਸਾਧ ਸੰਗਤ ਜੀ, ਪਰਮਾਤਮਾ ਜੀ ਨੂੰ ਤੁਹਾਨੂੰ ਕਰਨ ਲਈ ਇਹ ਸੇਵਾ ਬਖਸ਼ੀ ਸੀ, ਤੁਸੀਂ ਕਰ ਲਈ ਹੈ, ਇਸ ਲਈ ਪਰਮਾਤਮਾ ਦਾ ਹੀ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਨੇਕ ਕੰਮ ਮੇਰੇ ਜ਼ਿੰਮੇ ਲਾਇਆ ਸੀ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜੇਕਰ ਤੁਸੀਂ moolmantar da jaap ਕਰੋਗੇ ਨਾ, ਵੇਖਿਓ ਤੁਹਾਡੇ ਮਨ ਦੀਆਂ ਜਿੰਨੀਆਂ ਵੀ ਮਨੋਕਾਮਨਾਵਾਂ ਹੋਣਗੀਆਂ ਪੂਰੀਆਂ ਹੋ ਜਾਣਗੀਆਂ। ਕਦੇ ਵੀ ਤੁਹਾਨੂੰ ਪਰਮਾਤਮਾ ਕੋਲੋਂ ਕੁਝ ਮੰਗਣਾ ਨਹੀਂ ਪਵੇਗਾ, ਬਿਨਾਂ ਬੋਲਿਆਂ ਸਭ ਕੁਝ ਮਿਲ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।